ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਜਸਵੀਰ ਕੌਰ, ਮੇਰੇ ਚੈਨਲ Punjabi Toor Family Vlog ਤੇ ਬਹੁਤ ਬਹੁਤ ਸਵਾਗਤ ਹੈ। ਇਹ ਸ਼ਾਮ ਦੇ ਵੱਜ ਗਏ ਨੇਗੇ, ਸਾਢੇ ਪੰਜ ਦਾ ਟਾਈਮ ਹੋ ਗਿਆ। ਸਵਾ ਪੰਜ ਲੱਗੀ ਸੀ ਮੱਝਾਂ ਨੂੰ ਪਾਣੀ ਪਿਆਉਣ ਤੇ ਉਸ ਤੋਂ ਬਾਅਦ ਸੁੱਟਦੇ ਹਾਂ ਗੋਹਾ। ਤੇ ਅੱਜ ਸਾਰਾ ਦਿਨ ਕਾਫੀ ਰਿਹਾ ਕੰਮ, ਕਿਉਂਕਿ ਖੇਤ ਵਾਹਣ ਤਿਆਰ ਕਰਨ ਲੱਗ ਰਹੇ ਸੀ। ਤੇ ਚਲੋ ਜੀ, ਮੱਝਾਂ ਨੂੰ ਪਾਣੀ ਪਿਆ ਦਈਏ ਤੇ ਤੁਹਾਨੂੰ ਬਾਹਰ ਦਾ ਵਿਊ ਦਿਖਾਵਾਂਗੇ ਨਾਲ।
ਲਿਆ ਮੰਮੀ, ਚਕਾ ਮੈਨੂੰ। ਭਾਬੀ, ਮੇਰੀ ਇੱਕ ਫੋਟੋ ਖਿੱਚ ਦੇ ਸੋਹਣੀ ਜਿਹੀ। ਹੈ ਭਾਬੀ?
ਹੂੰ।
ਲਿਆ ਮੰਮੀ, ਚਕਾ ਮੈਨੂੰ। ਭਾਬੀ, ਮੇਰੀ ਇੱਕ ਫੋਟੋ ਖਿੱਚ ਦੇ ਸੋਹਣੀ ਜਿਹੀ। ਹੈ ਭਾਬੀ?
ਹੂੰ। ਹੁਣ ਮੌਸਮ ਖੁਸ਼ਕ ਹੈਗਾ, ਇਸ ਕਰਕੇ ਹੁਣ ਪਾਣੀ ਤਿੰਨ ਚਾਰ ਵਾਰ ਪਸ਼ੂ ਪੀਂਦੇ ਨੇਗੇ। ਜਦੋਂ ਬਾਹਰੋਂ ਅੰਦਰ ਛੱਡਦੇ ਸੰਨੀ ਹੋਣ ਵਾਸਤੇ, ਉਦੋਂ ਪਾਣੀ ਪੀ ਕੇ ਆਉਂਦੇ ਨੇ, ਫਿਰ ਥੋੜ੍ਹਾ ਲੇਟ ਪਿਆ ਦਿੰਦੇ ਹਾਂ, ਸਾਢੇ ਪੰਜ, ਸੱਤ, ਸਵਾ ਪੰਜ ਕੁ ਵਜੇ। ਫਿਰ ਜਦੋਂ ਇੱਦੋਂ ਅੱਗੇ ਤਾਂ ਫਿਰ ਜੇ ਮੌਸਮ ਮੀਂਹ ਪੈਣ ਲੱਗ ਜਾਂਦੇ ਨੇ, ਫਿਰ ਤਾਂ ਪਾਣੀ ਪਸ਼ੂ ਘੱਟ ਪੀਂਦੇ ਨੇਗੇ। ਹੁਣ ਲੋਅ ਚੱਲਣ ਲੱਗ ਜੂ ਤਾਂ ਹੁਣ ਚਾਰ ਚਾਰ ਵਾਰ ਪਾਣੀ ਪੀਆ ਕਰਨਗੇ। ਅਤੇ ਇੱਕ ਵਾਰ ਰਾਤ ਨੂੰ ਫਿਰ ਸਾਰੇ ਕੰਮ ਕਰਕੇ ਫਿਰ ਕੱਖ ਵਗੈਰਾ ਪਾਉਣੇ ਆ, ਉਦੋਂ ਪਿਲਾ ਦਿੰਦੇ ਹਾਂ, ਖੋਲ੍ਹ ਕੇ ਇੱਧਰ ਉੱਧਰ ਬੰਨ੍ਹ ਦਿਆਂਗੇ, ਇੱਕ ਵਾਰ ਫਿਰ ਪੀ ਲੈਂਦੇ ਨੇ ਪਾਣੀ। ਅਤੇ ਸ਼ਾਮ ਨੂੰ ਪਾਣੀ ਆਪਾਂ ਜ਼ਿਆਦਾ ਲੇਟ ਪਿਆਉਂਦੇ, ਜਿਹੜੀ ਫੈਂਟ ਆ ਬਹੁਤ ਜ਼ਿਆਦਾ ਘੱਟ ਜਾਂਦੀ ਆ। ਹਮੇਸ਼ਾ ਸਵੇਰੇ ਫੈਂਟ ਵੱਧ ਆਉਂਦੀ ਹੈਗੀ ਅਤੇ ਸ਼ਾਮ ਨੂੰ ਫੈਂਟ ਬਹੁਤ ਘੱਟ ਜਾਂਦੀ ਆ, ਕਿਉਂਕਿ ਸਵੇਰੇ ਪਾਣੀ ਪੀਣ ਨੂੰ ਕਾਫੀ ਟਾਈਮ ਹੋ ਜਾਂਦਾ ਅਤੇ ਬਾਕੀ ਰੈਸਟ ਕੀਤੀ ਹੁੰਦੀ ਹੈ ਪਸ਼ੂਆਂ ਦੀ, ਅਤੇ ਫੈਂਟ ਜ਼ਿਆਦਾ ਆਉਂਦੀ ਹਮੇਸ਼ਾ ਸਵੇਰੇ ਟਾਈਮ, ਅਤੇ ਸ਼ਾਮ ਨੂੰ ਫੈਂਟ ਬਹੁਤ ਘੱਟ ਜਾਂਦੀ ਹੈਗੀ।
ਅਤੇ ਜਲਦੀ ਜਲਦੀ ਪਾਣੀ ਪਿਲਾ ਕੇ ਦਿੰਦੇ, ਧਾਰਾਂ ਟਾਈਮ ਹੋ ਜੂ ਅਤੇ ਗੋਹਾ ਵੀ ਸਿੱਟਣਾ ਗਾ। ਗੋਹਾ ਇਸ ਟਾਈਮ ਜ਼ਿਆਦਾ ਨਹੀਂ ਹੁੰਦਾ ਕਿਉਂਕਿ ਬਾਹਰ ਹੁੰਦੇ ਨੇ ਪਸ਼ੂ। ਬਾਹਰ ਆਪਾਂ ਰੂੜੀ ਦੇ ਨੇੜੇ ਉੱਥੇ ਪੌੜੀ ਨਾਲ ਚੱਕ ਕੇ ਬਸ ਸੁੱਟ ਦਿੰਦੇ ਹੁੰਦੇ ਨਾਲ ਦੀ ਨਾਲ। ਅਤੇ ਮੈਂ ਇੱਕ ਦੋ ਬੱਠਲ ਇਕੱਠੇ ਕਰਕੇ ਨਾਲ ਦੀ ਨਾਲ ਉਹ ਵੀ ਹੁਣ ਚੱਕ ਕੇ ਸੁੱਟ ਦੂੰਗੀ, ਟਾਈਮ ਲੱਗਿਆ। ਉਸ ਨੂੰ ਕੋਈ ਚੁਕਾਉਣ ਵਾਲਾ ਵੀ ਨਹੀਂ ਹੋਣਾ ਕਿਉਂਕਿ ਖੇਤ ਗਏ ਨੇਗੇ ਅਤੇ ਮੱਕੀ ਬੀਜਣ ਦੀ ਤਿਆਰੀ ਕਰਨ ਲੱਗ ਰਹੇ ਨੇਗੇ, ਵਾਹਣ ਸਾਰਾ ਤਿਆਰ ਕਰ ਦੇਣਗੇ ਅਤੇ ਕੱਲ੍ਹ ਨੂੰ ਮੱਕੀ ਆਪਣੀ ਬੀਜੀ ਜਾਊਗੀ। ਬਾਕੀ ਮੌਸਮ ਵੀ ਡੇਲੀ ਖਰਾਬ ਹੋ ਜਾਂਦਾ, ਡੇਲੀ ਸਾਂ ਨੌ ਦਸ ਵਜੇ ਡੇਲੀ ਹਨੇਰੀ ਹਵਾ ਬਹੁਤ ਚੱਲਦੀ ਆ, ਕਈ ਵਾਰ ਤਾਂ ਕਣੀਆਂ ਵੀ ਆ ਜਾਂਦੀਆਂ ਨੇਗੀਆਂ। ਰਾਤ ਵੀ ਮੌਸਮ ਖਰਾਬ ਸੀਗਾ ਅਤੇ ਕਾਫੀ ਹਵਾ ਚੱਲੀ ਗਈ ਆ। ਪਤਾ ਨਹੀਂ ਇਸ ਵਾਰ ਮੌਸਮ ਨੂੰ ਕੀ ਹੋ ਰਿਹਾ, ਡੇਲੀ ਮੌਸਮ ਖਰਾਬ ਹੋ ਜਾਂਦਾ ਜਦੋਂ ਦੀ ਕਣਕ ਦੀ ਵਾਢੀ ਸ਼ੁਰੂ ਹੋਈ ਆ। ਸਾਰਾ ਸਿਆਲ ਕੋਈ ਮੀਂਹ ਨਹੀਂ ਪਾਇਆ ਇੰਨਾ, ਹੁਣ ਤਾਂ ਬਹੁਤ ਜ਼ਿਆਦਾ ਮੌਸਮ ਖਰਾਬ ਹੁੰਦਾ। ਸਾਰੇ ਸਾਰੇ ਪੰਜਾਬ ਦੇ ਵਿੱਚ ਹੀ ਐਵੇਂ ਹੋ ਰਿਹਾ ਗਾ। ਅਤੇ ਇੱਧਰ ਸਾਡੇ ਵੱਲ ਤਾਂ ਸੰਗਰੂਰ ਵੱਲ ਤਾਂ ਡੇਲੀ ਮੌਸਮ ਖਰਾਬ ਹੋ ਜਾਂਦਾ। ਜਿਹੜੀਆਂ ਤੂੜੀਆਂ ਵੀ ਸਾਡੇ ਵੱਲ ਤਾਂ ਕਰਨ ਵਾਲੀਆਂ ਪਈਆਂ ਨੇ ਕਾਫੀ ਤੂੜੀਆਂ ਰਹਿੰਦੀਆਂ ਨੇ, ਜਿਨ੍ਹਾਂ ਦੀਆਂ ਮਸ਼ੀਨਾਂ ਨੇ ਆਪਣੀਆਂ, ਸ਼ਾਇਦ ਉਹਨਾਂ ਤੂੜੀਆਂ ਰਹਿੰਦੀਆਂ ਹੋਣਗੀਆਂ, ਬਾਕੀ ਤਾਂ ਹੋ ਗਈਆਂ। ਅਤੇ ਰਿਪਨ ਜੋਤ ਆਈ ਹੈ ਸ਼ਿਕਾਇਤ ਲੈ ਕੇ, ਸੁਣਦੇ ਹਾਂ ਸ਼ਿਕਾਇਤ ਕੀ ਕਹਿੰਦੀ ਹੈਗੀ।
ਆਪਣੀ ਭੂਆ ਲੱਗੀ ਹੋਈ ਸੀ ਔਰ ਸਾਹਮਣੇ ਉਹ ਘਰ ਆ ਇੱਕ ਬੱਕਰੀ ਜਿਹਦੀ ਮੇਮਣੇ ਸੀ ਦੋ। ਦੇਖੀ, ਉਹਨਾਂ ਦੀ ਕੁੜੀ ਮੈਨੂੰ ਛੇੜਦੀ ਆਈ। ਮੈਂ ਉਹਨਾਂ ਦੇ ਘਰੇ ਦੁੱਧ ਲਾਂਬਾ ਲੈਣ ਜਾ ਦੇ ਕੇ ਆ ਰਹੀ ਹਾਂ। ਕਿਹੜੇ ਪਾਸੇ ਨੂੰ? ਆ ਜਿੰਨਾ ਕੁ ਤੈਨੂੰ ਮੈਂ ਉਹ ਉਹ ਪਾਇਆ ਸੀ ਗਾਣਾ ਲਾਇਆ ਸੀ। ਅੱਛਾ ਜੀ ਜੀ ਜੀ।
ਜੋਤ ਦੀ ਸ਼ਿਕਾਇਤ ਤੇ ਛੋਟੀ ਜਿਹੀ ਕੁੜੀ ਆ ਉਹ ਤੋਂ ਕਹਿੰਦੀ ਮੈਨੂੰ ਮੰਮਾ ਮੈਨੂੰ ਛੇੜਦੀ ਆ, ਉਹ ਤੰਗ ਕਰਦੀ ਆ, ਮੈਂ ਉਹਨਾਂ ਦੇ ਘਰੇ ਲਾਂਭਾ ਲੈ ਕੇ ਦੇ ਕੇ ਆਉਣੀ ਆ। ਬੱਚਿਆਂ ਦੇ ਸਾਧਨ ਛੋਟੀ ਛੋਟੀਆਂ ਲੜਾਈਆਂ ਚੱਲਦੀਆਂ ਰਹਿੰਦੀਆਂ ਨੇਗੀਆਂ। ਬਸ ਰਹਿ ਗਏ ਮੇਰੇ ਹੁਣ ਗਾਵਾਂ ਨੂੰ ਪਾਣੀ ਪਿਲਾਉਣਾ ਰਹਿ ਗਿਆ, ਮੱਝਾਂ ਨੂੰ ਸਾਰਿਆਂ ਨੂੰ ਪਿਆ ਦਿੱਤਾ ਅਤੇ ਬਾਕੀ ਜਿਹੜੇ ਛੋਟੇ ਉਹਨੇ ਕੱਟੀਆਂ ਵੱਛੀਆਂ ਬੱਚੇ ਨੇ ਛੋਟੇ, ਉਹਨਾਂ ਨੂੰ ਬਾਲਟੀ ਦੇ ਨਾਲ ਪਿਲਾ ਦੂੰ, ਉਹਨਾਂ ਨੂੰ ਮੈਂ ਨਹੀਂ ਖੋਲ੍ਹਦੀ। ਮੱਝਾਂ ਰੱਖਣੀਆਂ, ਮੱਝਾਂ ਸੱਤ ਬੰਨ੍ਹਣੀਆਂ ਸੌਖੀਆਂ ਨੇਗੀਆਂ, ਕੱਟੀਆਂ ਜੇ ਦੋ ਨੇ ਉਹ ਇੰਨੀਆਂ ਬੰਨ੍ਹਣੀਆਂ ਔਖੀਆਂ ਨੇ, ਇੰਨਾ ਟਾਈਮ ਲਵਾ ਦਿੰਦੀਆਂ ਨੇ। ਇਹਨਾਂ ਟਾਈਮ ਮੈਂ ਸੱਤ ਮੱਝਾਂ ਨੂੰ ਪਾਣੀ ਪਿਲਾ ਦੂੰ, ਜਿੰਨਾ ਦੋ ਨੂੰ ਪਿਲਾਉਂਗੀ। ਇੱਧਰ ਉੱਧਰ ਭੱਜ ਜਾਂਦੇ ਨੇ, ਇਹਨਾਂ ਨੂੰ ਖੋਲ੍ਹ ਲਾ ਫਿਰ ਬਹੁਤ ਜ਼ਿਆਦਾ ਤੰਗ ਕਰਦੀਆਂ ਨੇਗੀਆਂ। ਇੱਕ ਸਾਡੇ ਕੱਟਾ ਰੱਖਿਆ ਹੈਗਾ ਸਾਲ ਡੇਢ ਸਾਲ ਦਾ, ਉਹਨੂੰ ਅਸੀਂ ਵੱਡੇ ਥੋੜ੍ਹਾ ਵੱਡਾ ਹੋਵੇ ਫਿਰ ਵੇਚਾਂਗੇ। ਉਹ ਬਹੁਤ ਜ਼ਿਆਦਾ ਤੰਗ ਕਰਦਾ ਬੰਨ੍ਹਣ ਟਾਈਮ 'ਤੇ, ਇੱਧਰ ਉੱਧਰ ਭੱਜ ਜਾਂਦਾ ਗਾ ਅਤੇ ਕਈ ਵਾਰ ਤਾਂ ਖੇਤ ਬਰਸੀਨ ਕਣੀ ਭੱਜ ਜਾਂਦਾ, ਫਿਰ ਫੜ ਕੇ ਲਿਆਉਣਾ ਬਹੁਤ ਔਖਾ ਹੋ ਜਾਂਦਾ ਗਾ।
ਤੇ ਚਲੋ ਮੱਝਾਂ ਨੂੰ ਪਾਣੀ ਪਿਲਾ ਦਿੱਤਾ। ਤੇ ਮੈਂ ਆ ਬਾਹਰ ਵੀ ਅਸੀਂ ਜਿਹੜਾ ਅਚਾਰ ਸੀਗਾ ਖਰਾਬ ਜਿਹਾ, ਉਹ ਸੁੱਟਤਾ। ਹੁਣ ਮੈਂ ਦੇਖਦੀ ਹਾਂ ਵੀ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਸਿੱਟਦੀ ਹਾਂ ਰੂੜੀ 'ਤੇ, ਕਿਉਂਕਿ ਨਾਲ ਚੰਗੀ ਤਰ੍ਹਾਂ ਸਫਾਈ ਹੁੰਦੀ ਹੈ, ਨਾ ਤਾਂ ਸਾਫ਼ ਹੁੰਦਾ। ਜੇ ਮੈਨੂੰ ਟਾਈਮ ਲੱਗਿਆ ਹੁਣ ਸੁੱਟੂ, ਨਹੀਂ ਫਿਰ ਸਵੇਰੇ। ਅਤੇ ਮੈਂ ਤੁਹਾਨੂੰ ਦਿਖਾ ਕੇ ਲਿਆਉਣੀ ਗੀ ਅੰਬ। ਬਹੁਤ ਜ਼ਿਆਦਾ ਜਿਹੜੀਆਂ ਅੰਬੀਆਂ ਨੇ ਬਰੀਕ ਬਰੀਕ ਗਿਰ ਗਈਆਂ ਨੇ ਪਰਸੋਂ ਹਨੇਰੀ ਦੇ ਨਾਲ, ਜੋ ਕਾਫੀ ਹਨੇਰੀ ਮੀਂਹ ਜਿਹਾ ਆਇਆ ਗਾ, ਜਿਹੜੇ ਸਾਰੀਆਂ ਅੰਬੀਆਂ ਨੀਚੇ ਡਿੱਗੀਆਂ ਛੋਟੇ ਛੋਟੀਆਂ। ਅਤੇ ਬਰਸੀਮ ਵੀ ਹੁੰਦਾ ਬਿਲਕੁਲ ਪੱਕ ਗਏ ਨੇਗੇ, ਕੌੜੇ ਹੋ ਗਏ ਨੇਗੇ। ਇੱਧਰ ਗੋਬਰ ਗੈਸ ਕੋਲ ਲੱਗਿਆ ਹੋਇਆ ਹੈਗਾ ਅੰਬ। ਅਤੇ ਸਾਡੇ ਵੱਲ ਤਾਂ ਵਾਹਣ ਵਾਹੀ ਜਾਂਦੇ ਨੇ, ਨਾਲ ਦੀ ਨਾਲ ਮੱਕੀਆਂ ਵਾਲੇ ਤਿਆਰ ਕਰੀ ਜਾਂਦੇ ਨੇ। ਛੋਟੇ ਛੋਟੇ ਅੰਬ ਲੱਗੇ ਹੋਈਆਂ ਨੇ ਸਾਰੀਆਂ, ਇਹ ਨੀਚੇ ਗਿਰੀ ਜਾਂਦੀਆਂ ਨੇਗੀਆਂ। ਜੇ ਸਾਰੇ ਅੰਬ ਜਿਹੜੇ ਪੂਰ ਚੜ੍ਹਨ ਤਾਂ ਬਹੁਤ ਅੰਬ ਲੱਗਣ। ਇਹ ਅੰਬ ਨੇ ਜਿਹੜੇ ਅਚਾਰ ਵਾਲੇ ਨੇਗੇ, ਅਚਾਰੀ ਅੰਬ ਨੇਗੇ, ਦੂਜੇ ਅੰਬ ਨਹੀਂ ਹੈਗੇ, ਚੂਪਣ ਵਾਲੇ ਜਾਂ ਮਿੱਠੇ ਅੰਬ ਨਹੀਂ ਬਣਦੇ ਇਹ ਨਾ ਅਚਾਰ ਵਾਲੇ ਅੰਬ। ਕੱਲ੍ਹ ਵੀ ਚਾਰ ਪੰਜ ਕਿਲੋ ਗਿਰ ਗਏ ਹੋਣਗੇ। ਅਤੇ ਇਹਨਾਂ ਦੀ ਚਟਨੀ ਬਹੁਤ ਟੇਸਟੀ ਬਣਦੀ ਹੈਗੀ ਅਤੇ ਖਾਣ ਦੇ ਵਿੱਚ ਖੱਟੀਆਂ ਵੀ ਨਹੀਂ ਹੈਗੀਆਂ ਜੀ, ਬਿਲਕੁਲ ਛੋਟੀਆਂ ਨੇ ਨਾ। ਇੱਧਰ ਹਰਮਨ ਕੇ ਪਾਸੇ ਹੈਗਾ ਅੰਬ। ਇੱਥੇ ਲੱਭਦੀਆਂ ਵੀ ਨਹੀਂ ਹੈਗੀਆਂ, ਸਾਰੇ ਵਿੱਚ ਘਾਹ ਦੇ ਵਿੱਚ ਦਿਖਦੀਆਂ ਨਹੀਂ ਹੈਗੀਆਂ। ਅੱਜ ਬਹੁਤ ਸਾਰੇ ਅੰਬੀਆਂ ਲੱਗੀਆਂ ਹੋਈਆਂ ਨੇਗੀਆਂ, ਜਿਹੜੇ ਨਾਲ ਦੀ ਨਾਲ ਮੌਸਮ ਵੀ ਡੇਲੀ ਖਰਾਬ ਹੋਣ ਲੱਗ ਗਿਆ। ਮੈਨੂੰ ਤਾਂ ਲੱਗਦਾ ਨਹੀਂ ਵੀ ਇਸ ਵਾਰ ਜਿਹੜਾ ਫਲ ਫੁੱਲ ਚੜੂਗਾ, ਸਾਰੇ ਕਿਰੀ ਜਾਂਦੇ ਨੇਗੇ ਨਾਲ ਦੀ ਨਾਲ। ਬਿਲਕੁਲ ਛੋਟੀਆਂ ਨੇਗੀਆਂ, ਛੋਟੀਆਂ ਕਿਰੀ ਜਾਂਦੀਆਂ ਨੇਗੀਆਂ। ਪਹਿਲਾਂ ਬੁਰ ਕਿਰ ਗਿਆ ਜਿਹੜਾ ਲੱਗਿਆ ਹੋਇਆ ਸੀ, ਬਹੁਤ ਜ਼ਿਆਦਾ ਭਰਿਆ ਹੋਇਆ ਸੀ ਅੰਬ, ਅਤੇ ਹੁਣ ਅੰਬੀਆਂ ਕਿਰੀ ਜਾਂਦੀਆਂ ਨੇਗੀਆਂ। ਅਤੇ ਇਹਨਾਂ ਦੀ ਬਣਾਵਾਂ ਖੱਟੀ ਮਿੱਠੀ ਚਟਨੀ, ਬਹੁਤ ਟੇਸਟੀ ਬਣਦੀ ਹੈ। ਅਤੇ ਵੀਰ ਜੀ ਤਾਂ ਕੱਲ੍ਹ ਕਹਿੰਦੇ ਮੈਂ ਅਚਾਰ ਪਾਉਣੇ ਸੀ ਨਾ, ਅਚਾਰ ਪਾਉਣ ਲੱਗ ਰਹੇ ਸੀ। ਮੈਨੂੰ ਕਹਿੰਦੇ ਕਿੰਨੇ ਅੰਬੀਆਂ ਕਿਰ ਗਈਆਂ, ਮੈਂ ਤਾਂ ਨਾ ਅਚਾਰ ਪਾਉਣਾ ਜਾ ਕੇ। ਉਹਨਾਂ ਨੇ ਮੇਰਾ ਜਿਹੜਾ ਪਹਿਲਾ ਮਸਾਲਾ ਇਹਦੇ ਵਿੱਚ ਸਿੱਟਤੀਆਂ ਚੀਰ ਕੇ, ਕਹਿੰਦੇ ਅਚਾਰ ਬਣ ਜੂਗਾ, ਪਰ ਅਚਾਰ ਨਹੀਂ ਰਹਿੰਦਾ, ਕੱਚੀਆਂ ਨੇ ਨਾ ਅੰਬੀਆਂ, ਅਚਾਰ ਨਹੀਂ ਰਹਿੰਦਾ ਇਹਨਾਂ ਦਾ। ਹਵਾ ਹੁਣ ਵੀ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਹੈ ਅਤੇ ਰਾਤ ਨੂੰ ਤਾਂ ਇਸ ਤੋਂ ਵੀ ਜ਼ਿਆਦਾ ਤੇਜ਼ ਹੋ ਜਾਂਦੀ ਡੇਲੀ। ਅਤੇ ਇੱਥੇ ਵੱਜ ਗਏ ਸੀਗੇ ਪੌਣੇ ਦਸ, ਮੈਂ ਵੀਡੀਓ ਐਡੀਟਿੰਗ ਸ਼ੁਰੂ ਕਰਨ ਲੱਗੀ ਸੀ। ਅਤੇ ਜਿਹੜੀ ਹਨੇਰੀ ਆ ਬਹੁਤ ਜ਼ਿਆਦਾ ਤੇਜ਼ ਹੋ ਗਈ ਹੈਗੀ ਹਵਾ। ਰਾਤ ਨੂੰ ਮੌਸਮ ਇਸ ਤੋਂ ਵੀ ਜ਼ਿਆਦਾ ਖਰਾਬ ਹੋ ਸਕਦਾ ਗਾ, ਕਿਉਂਕਿ ਕਾਫੀ ਤੇਜ਼ ਹਵਾ ਚੱਲ ਪਈ ਹੈਗੀ। ਅਤੇ ਥੋੜ੍ਹਾ ਜਿਹਾ ਇਗਨੋਰ ਕਰਿਓ ਕਿਉਂਕਿ ਕਾਫੀ ਹਨੇਰਾ ਸੀਗਾ, ਲਾਈਟਾਂ ਘੱਟ ਨੇ ਇੱਧਰ।
ਅਤੇ ਮੈਂ ਦਸ ਵਜੇ ਵੀਡੀਓ ਐਡੀਟਿੰਗ ਸ਼ੁਰੂ ਕਰਨ ਲੱਗਦੀ ਹੁੰਦੀ ਹਾਂ, ਕਰਦੀ ਹੁੰਦੀ ਹੈਗੀ, ਦਸ ਗਿਆਰਾਂ ਵੱਜ ਜਾਂਦੇ ਨੇਗੇ। ਅਤੇ ਮੈਂ ਲਾਸਟ ਮੇਰਾ ਕੰਮ ਹੁੰਦਾ ਗੋਹਾ ਸਾਰਾ ਹਟਾ ਕੇ ਜਾਂਦੀ ਹੁੰਦੀ ਹੈਗੀ, ਅਤੇ ਕਈ ਵਾਰ ਇਹ ਵੀ ਹਟਾ ਜਾਂਦੇ ਨੇ। ਅੱਜ ਥੱਕੇ ਹੋਏ ਸੀ, ਜਲਦੀ ਸੌਂ ਗਏ, ਅਤੇ ਮੈਂ ਸਾਰਾ ਗੋਹਾ ਹਟਾ ਜੂੰਗੀ। ਅਤੇ ਮੈਂ ਨਾਲੇ ਦੇਖ ਕੇ ਜਾਊਂਗੀ ਜਿਹੜੀ ਛੋਟੀ ਗਾਂ ਹੈਗੀ, ਅਤੇ ਉਹਨੇ ਲੱਤ ਵਿੱਚ ਖੱਬਾ ਪਾ ਲਿਆ ਸੀਗਾ ਵੀ ਜੇ ਖੁਰਾਂ ਦੇ ਵਿੱਚ ਜਿਹੜੇ ਦੋਨੇ ਮੂਰੀ ਦੇ ਰੱਸੇ ਹੁੰਦੇ ਨੇਗੇ ਉਹ ਫਸਾ ਲਏ ਵਿੱਚ, ਅਤੇ ਇੱਕ ਤਾਂ ਮੇਰੇ ਤੋਂ ਰੱਸਾ ਨਿਕਲ ਗਿਆ, ਇੱਕ ਨਹੀਂ ਨਿਕਲਿਆ। ਅਤੇ ਇਹ ਵੀ ਘਰੇ ਨਹੀਂ ਹੈਗੇ ਸੀ, ਖੇਤ ਸੀਗੇ ਜਦੋਂ, ਅਤੇ ਮੈਂ ਕਿਸੇ ਨੂੰ ਬੁਲਾਇਆ, ਅਤੇ ਰਿਪਨ ਜੋਤ ਬੁਲਾ ਕੇ ਲਈ, ਹਾਕ ਮਾਰ ਕੇ ਲਈ ਲਵੇ ਆਪਣੇ ਗੁਆਂਢੀਆਂ ਦੇ, ਅਤੇ ਉਦੋਂ ਇਹਨੇ ਗਾਂ ਨੇ ਗਲ ਦੇ ਵਿੱਚ ਜਿਹੜੀ ਅਗਲੀ ਲੱਤ ਹੁੰਦੀ ਗਲ ਦੇ ਵਿੱਚ ਪਾ ਲਈ। ਉਹ ਰੱਸਾ ਜਿਹੜੀ ਉਹ ਟੀਕਾ ਭਰਾਇਆ ਸੀਗਾ ਅਤੇ ਉਹ ਪਾਉਂਦੇ ਨੇਗੇ, ਜੂੜ ਜਿਹਾ ਲਾਉਂਦੇ ਨੇ, ਅਤੇ ਉਹ ਰੱਸਾ ਢਿੱਲਾ ਹੋ ਗਿਆ। ਮੈਂ ਤਾਂ ਇੰਨਾ ਜ਼ਿਆਦਾ ਮੈਨੂੰ ਤਾਂ ਡਰ ਗਈ ਵੀ ਸਾਹ ਘੁੱਟਣ ਲੱਗ ਗਿਆ ਗਾਂ ਦਾ, ਬਹੁਤ ਜ਼ਿਆਦਾ ਇਹਨੂੰ ਗਲ ਨੂੰ ਹੋ ਗਿਆ ਵੀ ਰੱਸਾ ਜਿਹੜਾ ਘੁੱਟਿਆ ਗਿਆ, ਜੋ ਲੱਤ ਵਿੱਚ ਪਈ ਖਿੱਚ ਪੈ ਗਈ, ਅਤੇ ਵਾਹਿਗੁਰੂ ਕਿਰਪਾ ਨਾਲ ਨਿਕਲ ਤਾਂ ਗਿਆ, ਪਰ ਜਿਹੜੀ ਗਾਂ ਹੈਗੀ ਸ਼ਾਇਦ ਮੇਰਾ ਖਿਆਲ ਖਰਾਬ ਹੋ ਗਈ, ਕਿਉਂਕਿ ਜੇ ਟੀਕਾ ਭਰਾਇਆ ਸੀਗਾ। ਅਤੇ ਉਹ ਕਰੇਗੀ ਜਦੋਂ ਇੱਕੋ ਲਖਤ ਡਰ ਗਈ ਗਾਂ ਵੀ ਮੇਰੇ ਨਾਲ ਕੀ ਹੋ ਗਿਆ ਇਹ। ਗਾਈਆਂ ਅੱਚ ਵੀ ਬਹੁਤ ਜ਼ਿਆਦਾ ਕਰਦੀਆਂ ਨੇਗੀਆਂ। ਜੇ ਇੱਕ ਨੂੰ ਮੱਝਾਂ ਨੂੰ ਦਾਣਾ ਲਾ ਕੇ ਮੈਂ ਧਾਰਾਂ ਚੋਣੀ ਹੁੰਦੀ ਹੈਗੀ, ਅਤੇ ਬਸ ਫਿਰ ਇਹਨਾਂ ਨੂੰ ਐਂ ਹੁੰਦਾ ਵੀ ਸਾਨੂੰ ਵੀ ਨਾਲ ਦੀ ਨਾਲ ਦਾਣਾ ਵੀ ਦੁਬਾਰਾ ਫੇਰ ਪਾ ਦਿਉ। ਥੋੜ੍ਹੀ ਅੱਚ ਵੀ ਜ਼ਿਆਦਾ ਕਰਦੀਆਂ ਨੇਗੀਆਂ। ਥੋੜ੍ਹਾ ਇਗਨੋਰ ਕਰੇ ਕਿਉਂਕਿ ਹਨੇਰਾ ਕਾਫੀ ਸੀਗਾ। ਅਤੇ ਮੈਂ ਜਮਾ ਦਿੰਦੀ ਹਾਂ ਦਹੀਂ। ਮੈਂ ਤਾਂ ਪਹਿਲਾਂ ਭੁੱਲ ਗਈ ਸੀ, ਹੁਣ ਯਾਦ ਆ ਗਿਆ। ਮੈਂ ਕਿਹਾ ਦੁੱਧ ਠੰਡਾ ਕਰਨਾ ਰੱਖਿਆ ਹੋਇਆ ਸੀਗਾ। ਮੈਂ ਬਿਲਕੁਲ ਦੁੱਧ ਠੰਡਾ ਕਰਕੇ ਜਮਾਉਣੀ ਹੁੰਦੀ ਹਾਂ ਗਰਮੀ ਵਿੱਚ। ਬੱਚੇ ਫਿਰ ਥੋੜ੍ਹੀ ਵੀ ਖੱਟੀ ਹੋ ਜਾਣ ਦਹੀਂ ਫਿਰ ਖਾਂਦੇ ਨਹੀਂ ਹੈਗੇ। ਅਤੇ ਕਰਨ ਵੀ ਦਾ ਸੁਭਾਅ ਤਾਂ ਦਿਨ ਵਿੱਚ ਦਿਨ ਤੋਂ ਤਿੰਨ ਚਾਰ ਵਾਰ ਦਹੀਂ ਖਾ ਲੇ। ਕੁਛ ਪਈ ਆ ਥੋੜ੍ਹੀ ਜਿਹੀ ਹੋਰ ਜਮਾ ਦਿੰਦੀ ਹੈਗੀ। ਅਤੇ ਗਰਮੀ 'ਚ ਦਹੀਂ ਖੁੱਲ੍ਹੇ ਭਾਂਡੇ 'ਚ ਜਮਾਉਣੀ ਚਾਹੀਦੀ ਹੈਗੀ। ਖੁੱਲ੍ਹੇ ਭਾਂਡੇ 'ਚ ਦਹੀਂ ਜਮਾ ਕੇ ਬਿਲਕੁਲ ਵੀ ਖੱਟੀ ਨਹੀਂ ਹੁੰਦੀ ਹੈਗੀ। ਆਪਾਂ ਛੋਟੇ ਭਾਂਡੇ 'ਚ ਜਮਾ ਦਿੰਦੇ ਬੰਦ 'ਚ, ਫਿਰ ਦਹੀਂ ਖੱਟੀ ਹੋ ਜਾਂਦੀ ਹੈਗੀ। ਚਲੋ ਜੀ, ਆਪਾਂ ਵੀਡੀਓ ਕਰਦੇ ਇੱਥੇ ਐਂਡ। ਗੁੱਡ ਨਾਈਟ ਜੀ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you, bye.